ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਕੁਰਾਲੀ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੇ ਮੱਝਾਂ ਤੇ ਝੋਟੀਆਂ ਤੇ ਬਈ ਚੰਗੇ ਪਸ਼ੂ ਆਏ ਹੋਏ ਨੇ ਜੀ ਇੱਥੇ, ਤੇ ਆਪੇ ਤੁਹਾਨੂੰ ਇੱਥੇ ਦਿਖਾਵਾਂਗੇ ਟੌਪ ਕਲਾਸ ਝੋਟੀਆਂ। ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ, WhatsApp ਗਰੁੱਪਾਂ ਵਿੱਚ। ਤੇ ਬਾਈ ਜੀ ਵੀਡੀਓ ਦੇਖਣ ਲਈ ਤੇ ਬਾਈ ਆਪਾਂ ਝੋਟੀ ਦਿਖਾਉਂਦੇ ਅੱਗੇ, ਨਗੀਨਾ ਝੋਟੀ ਪੂਰੀ ਟੌਪ ਕਲਾਸ ਮੋਹਰਾ ਨਸਲ ਦੀ, ਤੇ ਬਾਈ ਕੋਲ ਲਵਾਂਗੇ ਜਾਣਕਾਰੀ ਇਹਦੇ ਬਾਰੇ। ਤੇ ਚੰਗਾ ਪਸ਼ੂ ਹੈ ਬਾਈ ਜੀ, ਗੱਭਣ ਹੈ ਇਹ।
ਦਸ ਦਿਨ ਪਏ ਨੇ ਵੀਰੇ ਇਹਦੇ।
ਅੱਛਾ ਬਾਈ ਦਸ ਦਿਨ ਪਏ ਹਜੇ ਜੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂ, ਦੋ ਦੰਦ ਕੱਟੀ ਹੈ ਮੂੰਹ ਤੋਂ।
ਦੋ ਦੰਦ ਬਾਈ ਕੱਟੀ ਹੈ ਤੇ ਬਾਈ ਸਿੰਗਾਂ ਦੀ ਬਹੁਤ ਖੁੰਡੀ ਹੈ ਤੇ ਬਾਈ ਅਟਰ ਕੁਆਲਿਟੀ ਬਣਨੀ ਹੈ ਪੂਰੀ, ਹਜੇ ਬਣ ਰਹੀ ਹੈ। ਤੇ ਦਸ ਕੁ ਦਿਨ ਬਾਈ ਕਹਿੰਦਾ ਲੈ ਜਾਣੇ ਹਜੇ ਨਹੀਂ। ਥਣਾ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ ਸਭ।
ਥਣ ਥੁਣ ਬਹੁਤ ਵਧੀਆ ਲੱਗਿਆ ਵੀਰੇ ਪਲਾਉਣ ਕੱਟੀ ਦਾ।
ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆਪਣਾ ਲੋਪੋ ਪਿੰਡ ਆ ਜੀ, ਲੁਧਿਆਣਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀਗੇ ਅੱਜ ਵੀ?
ਆਪਣੇ ਕੋਲ ਹੈਗੇ ਨੇ ਵੀਰੇ ਛੇ ਪਸ਼ੂ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਝੋਟੀ ਆ ਕਿੰਨੇ ਦਿਨ ਲੈ ਲੂ ਹਜੇ?
ਹਾਂਜੀ ਹਾਂ, ਇਹਦੇ ਦਸ ਦਿਨ ਪਏ ਨੇ ਵੀਰੇ ਹਲੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਕਿੰਨਾ ਦੁੱਧ ਕਰ ਜੂ ਪਹਿਲੇ ਸੂਏ ਇਹ?
ਦੁੱਧ ਦੇਣਾ ਚਾਹੀਦਾ ਵੀਰੇ ਕੱਟੀ ਨੂੰ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ।
ਅੱਛਾ ਗਿਆਰਾਂ ਬਾਰਾਂ ਕਿਲੋ ਜੀ।
ਹਾਂਜੀ ਹਾਂ, ਜਿਹੜੇ ਹਿਸਾਬ ਨਾਲ ਕੁਆਲਿਟੀ ਹੈ ਕੱਟੀ ਦੀ, ਦੋ ਦੰਦ ਬੱਚਾ ਵਾ, ਦੇਖੋ ਥੱਲੇ ਕੁਆਲਿਟੀ ਦੇਖੋ ਕੱਟੀ।
ਚੈੱਕ ਕਰੋ ਬਾਈ ਜੀ। ਤੇ ਬਾਈ ਚੰਗੀ ਹੈ, ਦੋ ਦੰਦ ਹੈ ਬਾਈ ਹੈ ਜੀ।
ਹਾਂਜੀ ਹਾਂ, ਮੂੰਹ ਤੇ ਦੋ ਦੰਦ ਆ ਬੱਚਾ।
ਠੀਕ ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਹਾਂਜੀ ਹਾਂਜੀ, ਮੁੱਲ ਇਹਦਾ ਕਰਦੇ ਆ ਜੀ ਇੱਕ ਦਸ।
ਅੱਛਾ ਇੱਕ ਦਸ, ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ, ਇੱਕ ਪੰਜ ਦੀ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਆ ਵੀ ਇੱਕ ਮੱਝ ਆਪਣੇ ਕੋਲ।
ਚੰਗਾ ਪਸ਼ੂ ਹੈ ਬਾਈਆਂ ਕੋਲੇ ਜੀ। ਠੀਕ ਹੈ ਬਾਈ ਜੀ। ਅੱਗੇ ਬਾਈ?
ਇਹ ਤੀਜੇ ਸੂਏ ਸੂਣ ਵਾਲੀ ਹੈ ਜੀ।
ਅੱਛਾ ਤੀਜੇ ਸੂਏ ਬਾਈ ਮੋਹਰਾ ਨਸਲ ਦੀ ਮੱਝ ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਮੱਝ।
ਹਾਂਜੀ,
ਇਹ ਕਿੰਨੇ ਕੁ ਦਿਨ ਲੈ ਲੂ ਵੀਰ?
ਇਹਦਾ ਹਫਤਾ ਪਿਆ ਜੀ।
ਅੱਛਾ ਹਫਤਾ ਪਿਆ ਜੀ। ਜੋਟੀ ਚੰਗੀ ਹੈ ਬਾਈ ਜੀ।
ਤੀਜੇ ਸੂਏ ਤੇਰਾਂ ਕਿਲੋ ਦੁੱਧ ਪਾਇਆ ਮੈਂ,
ਅੱਛਾ ਇਸ ਵਾਰੀ ਕਿੰਨਾ ਕਰ ਜੂ ਬਾਈ ਇਹ?
ਚੌਦਾਂ ਕਿਲੋ ਆਰਾਮ ਨਾਲ ਕਰ ਲਓ।
ਠੀਕ ਹੈ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਬਾਈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਈ ਜੀ ਸਿੰਗਾਂ ਥੋੜੀ ਖੁੱਲੀ, ਬਾਕੀ ਬਾਈ ਦੁੱਧ ਵਾਲਾ ਪਸ਼ੂ ਹੈ ਜੀ।
ਦੁੱਧ ਵਾਲੀ ਆ ਵੀਰੇ ਮੱਝ।
ਠੀਕ ਹੈ ਬਾਈ। ਉਹ ਤਾਂ ਠੰਡੀ ਹੈ ਬਾਈ, ਪੂਰੀ ਰਹਿੰਦੀ ਹੈ। ਚੰਗਾ ਪਸ਼ੂ, ਇਹਦੇ ਬਾਰੇ ਜਾਣਕਾਰੀ ਲੈਂਦੇ ਆਪਾਂ ਬਾਈ ਕੋਲੋਂ। ਬਾਕੀ ਬਾਈ ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਆਪਣੇ ਆਪ, ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਬਾਈਆਂ ਦਾ ਰੇਟ ਵੀ ਬਹੁਤ ਜਾਇਜ਼ ਹੈ ਬਾਈ ਜੀ।
ਹਫਤਾ ਪਿਆ ਹਲੇ ਤਾਂ ਵੀਰੇ, ਬਣਨਾ ਬਹੁਤ ਆ ਲੇਵਾ, ਦੇਖੋ ਲੇਵਾ ਲੇਵਾ ਢਿੱਲਾ ਢੁੱਲਾ ਬਹੁਤ ਦਿਲ ਦਾ ਲੇਵਾ ਪੂਰਾ ਬਣਨਾ।
ਹਾਂਜੀ ਠੀਕ ਹੈ ਬਾਈ ਜੀ। ਕਿੰਨਾ ਕੁ- ਹਾਂਜੀ ਤੇ ਬਾਈ ਕ- ਕਿੰਨਾ ਕਰ ਜੂ ਇਸ ਵਾਰੀ ਕਹਿੰਦੇ ਜੀ?
ਚੌਦਾਂ ਕਿਲੋ ਦਾ ਕਰਨਾ ਚਾਹੀਦਾ ਜੀ ਆਰਾਮ ਨਾਲ।
ਬਾਈ ਆਪਣੀ ਘਰ ਦੀ ਹੋਊਗਾ ਬਾਹਰ?
ਨਹੀਂ, ਆਪਾਂ ਲੈ ਕੇ ਆਉਣੇ ਵੀਰੇ ਮਾਲ, ਆਪਾਂ ਲੋਕਲ ਵੀ ਲੈਂਦੇ ਆ ਮਾਲ, ਹਰਿਆਣੇ ਵੀ ਲਿਆਉਂਦੇ, ਬਾਹਰੋਂ ਵੀ ਲਿਆਉਂਦੇ ਆ।
ਅੱਛਾ ਲੈ ਕੇ ਆਉਂਦੇ ਬਾਈ। ਕਿੱਥੋਂ ਲੈਂਦੇ ਪੈਸੇ ਆਪਣੀ ਮੱਝਾਂ ਵਗੈਰਾ? ਠੀਕ ਹੈ ਬਾਈ। ਕਿੰਨਾ ਮੁੱਲ ਰੱਖਿਆ ਵੀਰੇ ਤੇ ਮੱਝ ਦਾ ਜੀ?
ਇਹਦਾ ਇੱਕ ਪੰਦਰਾਂ ਜੀ।
ਠੀਕ ਹੈ ਬਾਈ, ਥੋੜਾ ਬਹੁਤਾ ਮਾਨਦਾਨ ਕਿੰਨਾ ਕੁ?
ਹੋ ਜੂਗਾ ਜੀ, ਇੱਕ ਦਸ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ।
ਹਾਂਜੀ ਹਾਂ, ਪੂਰੀ ਸੀਲ ਸਾਊ ਆ, ਵਧੀਆ ਵੀਰੇ ਜਿਵੇਂ ਮਰਜੀ।
ਤੇ ਬਾਈ ਉਦਾਂ ਪੂਰੀ ਸੀਲ ਹੈ ਜੀ, ਬੱਚੇ ਬੱਚੇ ਖੋਲੀ ਜਾਣ ਕੋਈ ਚੱਕਰ ਤਾਂ ਨਹੀਂ, ਘਰਾਂ ਰੱਖਣ ਵਾਲਾ ਪਸ਼ੂ ਹੈ ਜੀ।
ਹਾਂਜੀ, ਘਰ ਰੱਖਣ ਵਾਲਾ ਪਸ਼ੂ ਆ।
ਠੀਕ ਹੈ ਬਾਈ ਜੀ। ਜਿਹੜੀ ਅੱਗੇ ਖੜੀ ਹੈ ਮੱਝ ਇਹ
ਇੱਕੋ ਉਹ ਨਾਲ ਹੀ ਸੂਈ ਸੀ।
ਚੰਗਾ ਹੀ ਪਸ਼ੂ ਹੈ ਬਾਈ ਜੀ। ਅੱਗੇ ਮੋਹਰਾ ਮੱਝ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਬਾਈ ਜੀ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਚੰਗਾ ਹੈ ਜੀ ਪਸ਼ੂ, ਦੁੱਧ ਵਾਲਾ ਪਸ਼ੂ ਹੈ ਜੀ।
ਚੌਦਾਂ ਕਿਲੋ ਤਿਆਰ ਆਈ ਆ।
ਚੌਦਾਂ ਲੀਟਰ ਦੁੱਧ ਤਿਆਰ ਹੈ ਬਾਈ ਇਹ ਥੱਲੇ। ਤੇ ਚੈੱਕ ਕਰੋ ਬਾਈ, ਸਿੰਗਾਂ ਦੀ ਥੋੜੀ ਉਹ ਹੈ, ਖੁੰਡੀ ਉਹ ਹੈ। ਤੇ ਬਾਈ ਜੀ ਕਿਹੜੇ ਸੂਏ ਸੂਣਾ ਬਾਈ ਇਹਨੇ ਜੀ?
ਇਹਦੇ ਚੌਥੀ ਸੂਈ ਹੋਈ ਆ ਜੀ ਹਲੇ।
ਅੱਛਾ ਚੌਥੇ ਸੂਈ ਹੈ। ਤੇ ਬਾਈ ਨਾਲ ਪੁੱਛਦੇ ਕੀ ਹੈ। ਬਾਕੀ ਬਾਈ ਘਰ ਘਰ ਰੱਖਣ ਵਾਲਾ ਪਸ਼ੂ ਹੈ ਤੇ ਬਾਈ ਅਟਰ ਕੁਆਲਿਟੀ ਚੰਗੀਆਂ ਦੁੱਧ ਵਾਲੀਆਂ ਮੈਸਾਂ ਹੈ ਬਾਈ ਜੀ। ਤੇ ਬਾਈ ਜੀ ਇੱਕੇ ਮੱਝ ਰੱਖੀ ਹੋਈ ਬਹੁਤ ਹੈ ਘਰੇ।
ਚੈੱਕ ਕਰੋ ਮੇਰਾ ਵੀਰ। ਤੇ ਨਾਲ ਕਿਆ ਵੀਰੇ ਤੇ ਨਾਲ ਕੱਟੀ ਹੈ ਬਾਈ ਜੀ।
ਕੱਟੀ ਆ ਜੀ ਮਗਰ।
ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਵੀਰੇ ਇਹਦਾ ਆਪਣੇ?
ਇਹਦਾ ਇੱਕ ਵੀਹ ਆ ਜੀ।
ਅੱਛਾ, ਇੱਕ ਵੀ ਜੀ। ਦੁੱਧ ਕਿੰਨਾ ਕਹਿੰਦੇ ਸੀਗੇ?
ਹਾਂਜੀ, ਦੁੱਧ ਚੌਦਾਂ ਕਿਲੋ ਤਿਆਰ ਆ ਜੀ, ਪੂਰਾ ਕੰਡੇ ਵਾਲਾ ਲੈ।
ਕੰਡੇ ਦਾ ਤਿਆਰ ਹੈ ਪੂਰਾ ਮਤਲਬ ਜੀ। ਉਦਾਂ ਪੂਰੀ ਸੀਲ ਹੈ ਬਾਈ ਜੀ।
ਬਹੁਤ ਠੰਡੀ ਸੀ ਲਾ, ਉਹਦੇ ਕੱਟੀ ਮਗਰ ਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਕੱਟੀ ਮਗਰ ਹੈ ਮੋਹਰਾ ਨਸਲ ਦੀ। ਤੇ ਬਾਈ ਜੀ ਮੁੱਲ ਕਿੰਨਾ ਕਹਿੰਦੇ ਸੀ? ਇੱਕ।
ਇੱਕ ਵੀਹ ਜੀ।
ਅੱਛਾ, ਥੋੜਾ ਬਹੁਤਾ ਮਾਣ ਤਾਣ ਇਹਦੇ ਚ ਜੀ।
ਹੋ ਜਾਊਗਾ ਜੀ, ਪੰਦਰਾਂ ਹੀ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਚੰਗੇ ਪਸ਼ੂ ਨੇ ਬਾਈ ਕੋਲੇ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰੋ।
ਘਰੇ ਵੀ ਮਿਲ ਜਾਂਦੇ ਨੇ ਪੰਜ ਛੇ ਪਸ਼ੂ, ਦਸ ਘਰੇ ਵੀ ਹੁੰਦੇ ਨੇ ਆਪਣੇ।
ਜਿੱਦਾਂ ਬਾਈ ਕਿਸੇ ਨੇ ਘਰੇ ਖੜੇ ਹੁੰਦੇ ਬਾਈ ਜੀ, ਜਿੱਦਾਂ ਬਾਈ ਕਿਸੇ ਨੇ ਦੂਰ, ਹਾਂ ਕਿਸੇ ਨੇ ਦੂਰੋਂ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਬਾਈ?
ਹਾਂਜੀ ਹਾਂ, ਪੰਜ ਵੀ ਦਸ ਪਸ਼ੂ ਵੀ ਹੁੰਦੇ ਨੇ। ਹਾਂ, ਦੂਰੋਂ ਆਉਣਾ ਵੀ ਕਨੈਕਟ ਕਰਕੇ ਆ ਸਕਦਾ ਜੀ।
ਰਹਿਣ ਰੂਣ ਦਾ ਪ੍ਰਬੰਧ ਹੈ ਬਾਈ ਜੀ, ਜਿੱਕਣਾ ਕਿਸੇ ਟਰਾਂਸਪੋਰਟ ਦਾ?
ਹੈਗਾ ਜੀ, ਹੈਗਾ। ਹਾਂਜੀ ਹਾਂਜੀ ਹਾਂ, ਸਾਰਾ ਮਿਲ ਜੂਗਾ, ਟਰਾਂਸਪੋਰਟ ਦਾ ਵੀ ਹੋ ਜੂਗਾ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਪਸ਼ੂ ਜਾਣੀ ਹਰ ਟਾਈਮ ਪੰਜ ਛੇ ਦਸ ਹੋ ਜਾਂਦੇ ਨੇ, ਹਾਂ ਖੜੇ ਰਹਿੰਦੇ ਨੇ।
ਖੜੇ ਰਹਿੰਦੇ ਬਾਈ ਜੀ। ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣੇ?
ਮੋਬਾਈਲ ਨੰਬਰ ਸਤੱਤਰ ਇੱਕ ਸੌ ਸੱਤ ਛੱਤੀ ਨੌ ਇਕਵੰਜਾ ਜੀ, ਸਤੱਤਰ ਇੱਕ ਸੌ ਸੱਤ ਛੱਤੀ ਨੌ ਇਕਵੰਜਾ ਜੀ।
ਠੀਕ ਹੈ ਬਾਈ ਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਤੇ ਬਾਈ ਜੀ ਪਿੰਡ ਕਿਹੜਾ ਦੱਸਿਆ ਸੀਗਾ ਆਪਾਂ?
ਪਿੰਡ ਲੋਪੋ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਵੀਰੇ, ਧੰਨਵਾਦ ਵੀਰੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ?
ਵਧੀਆ ਜੀ।
ਆਪਣਾ ਕੀ ਨਾਮ ਹੈ ਵੀਰੇ?
ਸੁਖਵਿੰਦਰ ਸਿੰਘ ਵੀਰੇ।
ਅੱਛਾ, ਪਿੰਡ ਕਿਹੜਾ ਪੈ ਜਾਂਦਾ ਵੀਰੇ ਆਪਣੇ?
ਕਮਾਲੀ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਫਤਿਹਗੜ੍ਹ ਸਾਹਿਬ ਵੀਰੇ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਤਿੰਨ ਲੈ ਕੇ ਆਏ ਵੀਰੇ।
ਠੀਕ ਹੈ ਵੀਰੇ। ਤੇ ਬਾਈ ਜੀ ਆਪਾਂ ਵੈਸੇ ਮੰਡੀ ਕਿਹੜੀ ਕਿਹੜੀ ਲਾਉਂਦੇ ਇਸ ਤੋਂ ਇਲਾਵਾ ਜੀ?
ਸਾਰੀਆਂ ਮੰਡੀਆਂ ਲਾਉਂਦੇ ਵੀਰੇ, ਸਾਰੀਆਂ ਹੀ।
ਇਹ ਸਾਰੀਆਂ ਲਾਉਂਦੇ ਵੀਰੇ? ਤੇ ਬਾਈ ਪਸ਼ੂ ਲਿਆਉਂਦੇ ਕਿੱਥੋਂ ਵੈਸੇ?
ਲੋਕਲ ਵੀ ਲੈ ਲੈਂਦੇ ਆ, ਬਾਹਰ ਤੋਂ ਵੀ ਲੈ ਲੈਂਦੇ ਮੰਡੀਆਂ ਚੋਂ।
ਠੀਕ ਹੈ ਬਾਈ ਜੀ। ਤੇ ਦਿਖਾਉਂਗਾ ਵੀਰੇ ਝੋਟੀ ਤੋਰ ਕੇ ਜੀ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਆ ਜਾਓ ਮੇਰਾ ਵੀਰ।
ਰਾਜਿੰਦਰ।
ਬਹੁਤ ਹੀ ਟੌਪ ਕਲਾਸ ਦੀ ਝੋਟੀ ਬਾਈਆਂ ਕੋਲੇ, ਸਿੰਗਾਂ ਦੀ ਪੂਰੀ ਖੁੰਡੀ ਹੈ ਬਾਈ ਜੀ। ਤੇ ਬਾਈ ਅਟਰ ਕੁਆਲਿਟੀ ਵੀ ਚੰਗੀ ਹੈ। ਤੇ ਪੈਰਾਂ ਵਿੱਚ ਬਾਈ ਜੀ ਝਾਂਜਰਾਂ ਵਗੈਰਾ ਪੂਰਾ ਪ੍ਰਬੰਧ ਕਰਿਆ ਬਾਈਆਂ ਨੇ। ਤੇ ਥਣਾਂ ਵਿੱਚ ਪੂਰਾ ਗੈਪ ਹੈ ਚਾਰਾਂ ਵਿੱਚ ਜੀ। ਤੁਸੀਂ ਚੈੱਕ ਕਰੋ ਨੇੜੇ ਤੋਂ, ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਤੇ ਬਾਈ ਜੀ ਟੌਪ ਕੁਆਲਿਟੀ ਦੀ ਮੱਝ ਹੈ ਝੋਟੀ। ਇਹਦੇ ਬਾਰੇ ਲਵਾਂਗੇ ਆਪਾਂ ਬਾਈਆਂ ਕੋਲੋਂ ਫੁੱਲ ਜਾਣਕਾਰੀ, ਤੁਹਾਡੇ ਤੱਕ ਕਰਾਂਗੇ ਸ਼ੇਅਰ ਜੀ ਆਪਾਂ। ਚੈੱਕ ਕਰੋ ਬਾਈ ਜੀ ਮੇਰਾ ਵੀਰ। ਬਾਈ ਜੀ ਨਾਲ ਕੀ ਇਹਦੇ?
ਕੱਟੀ ਹੈ ਵੀਰੇ।
ਨਾਲ ਚੈੱਕ ਕਰੋ ਮੇਰਾ ਵੀਰ ਬਾਈ, ਪਿਓਰ ਮੋਹਰਾ ਨਸਲ ਦੀ ਕੱਟੀ ਹੈ ਬਾਈ ਜੀ। ਤੇ ਬਾਈ ਜੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਬਾਈ ਜੀ ਕਿੰਨਾ ਦੁੱਧ ਹੈ ਥੱਲੇ ਜੀ?
ਇੱਥੇ ਲਈ ਵੀਰੇ ਤੇਰਾਂ ਲੀਟਰ ਬੌਲੀ ਹੈ, ਪਰਸੋਂ ਦੀ ਸੂਈ ਹੋਈ ਹੈ।
ਉਦਾਂ ਪੂਰੀ ਠੰਡੀ ਹੈ ਬਾਈ ਜੀ।
ਐਨ ਠੰਡੀ ਹੈ ਵੀਰੇ, ਚਵਾਈ ਫੋਕੀ ਐ ਇੱਕ ਨੰਬਰ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ?
ਮੁੱਲ ਇੱਕ ਅੱਸੀ ਹੈ ਵੀਰੇ,
ਠੀਕ ਹੈ ਬਾਈ ਜੀ, ਥੋੜਾ ਬਹੁਤਾ ਮਾਣ ਤਾਣ।
ਇੱਕ ਪੈਂਹਠ ਦੀ ਦੇ ਦਾਂਗੇ ਵੀਰੇ।
ਠੀਕ ਹੈ ਬਾਈ ਜੀ। ਜਿੱਦਾਂ ਉਹ ਬੱਚੇ ਬੁੱਚੇ ਖੋਲੀ ਜਾਣ ਕੋਈ ਦਿੱਕਤ ਤਾਂ ਨਹੀਂ?
ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਖੋਲ ਲਓ ਵੀਰੇ।
ਠੀਕ ਹੈ ਬਾਈ ਜੀ। ਬਾਈ ਚੰਗਾ ਪਸ਼ੂ ਹੈ ਬਾਈ ਜੀ। ਬਾਕੀ ਥੋੜਾ ਬਹੁਤਾ ਮਾਣ ਤਾਣ ਤਾਂ ਹੋ ਹੀ ਜਾਊ ਹੈ ਨਾ ਬਾਈ।
ਹਾਂਜੀ ਹਾਂਜੀ, ਹੋ ਜਾਊਗਾ।
ਤੇ ਬਾਈ ਸਭ ਤੋਂ ਵੱਡੀ ਗੱਲ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਜੀ। ਤੇ ਚੰਗਾ ਪਸ਼ੂ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਅਗਲੀ ਝੋਟੀ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ। ਚੰਗਾ ਪਸ਼ੂ ਹੈ, ਮੋਹਰਾ ਨਸਲ ਦੀ ਪਿਓਰ। ਤੇ ਚੈੱਕ ਕਰੋ ਮੇਰਾ ਵੀਰ।
ਤੇ ਬਾਈ ਜੀ ਪੈਰਾਂ ਵਿੱਚ ਝਾਂਜਰਾਂ ਤੇ ਗਲ 'ਚ ਗਾਨੀ, ਟੌਪ ਦੀ ਨਿਸ਼ਾਨੀਆਂ ਨੇ ਪੂਰੀਆਂ ਬਾਈ ਜੀ, ਮੋਹਰਾ ਨਸਲ ਦੀਆਂ। ਬਾਈ ਨਾਲ ਕੀ ਕੱਟਾ ਇਹਦੇ?
ਇਹਦੇ ਵੀਰੇ ਕੱਟਾ ਜੀ।
ਕੱਟਾ ਹੀ ਹੈ ਬਾਈ, ਕੱਟਾ ਹੀ ਪੂਰਾ ਪਾਲਣ ਵਾਲਾ ਹੀ ਹੈ, ਮੋਹਰਾ ਨਸਲ ਦਾ ਪਿਓਰ, ਪੂਰਾ ਬਲੈਕ ਜੈਡ ਹੈ। ਇਹਦੇ ਬਾਰੇ ਲਾਉਂਦੇ ਆਪਾਂ ਜਾਣਕਾਰੀ ਬਾਈ ਕੋਲੋਂ ਹੀ। ਤੇ ਬਾਈ ਇਹ ਕਿਹੜੇ ਸੂਏ ਸੂਈ ਹੈ ਇਹ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਅੱਛਾ ਬਾਈ ਜੀ, ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਵੀਰੇ ਦਸ ਲੀਟਰ ਬੌਲੀ ਹੈ, ਪਰਸੋਂ ਸੂਈ ਹੈ ਵੀਰੇ।
ਅੱਛਾ ਜੀ, ਉਦਾਂ ਪੂਰੀ ਠੰਡੀ ਹੈ ਬਾਈ ਜੀ?
ਐਨ ਵਧੀਆ ਵੀਰੇ, ਚੌਦਾਂ ਪੰਦਰਾਂ ਲੀਟਰ ਝੋਟੀ ਦੁੱਧ ਦਊਗੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ ਜੀ?
ਇਹਦਾ ਇੱਕ ਤੀਹ ਹੈ ਵੀਰੇ।
ਅੱਛਾ ਇੱਕ ਤੀਹ, ਤੇ ਬਾਕੀ ਥੋੜਾ ਬਹੁਤਾ ਮਾਣ ਤਾਣ।
ਹਾਂਜੀ ਹਾਂਜੀ, ਇੱਕ ਵੀਹ ਦੀ ਦੇ ਦਾਂਗੇ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਇੱਕ ਤੀਹ ਦੇ ਦਾਂਗੇ। ਤੇ ਬਾਈ ਸਿੰਗਾਂ ਦੀ ਪੂਰੀ ਚੈੱਕ ਕਰੋ ਮੇਰੇ ਵੀਰ, ਖੁੱਡੀ ਹੈ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਪਸ਼ੂ ਦੀ। ਜਿੱਦਾਂ ਵੀ ਬੱਚੇ ਬੁੱਚੇ ਖੋਲੀ ਜਾਣਾ, ਕੋਈ ਦਿੱਕਤ ਤਾਂ ਨਹੀਂ। ਤੇ ਘਰ ਰੱਖਣ ਵਾਲਾ ਪਸ਼ੂ ਆ। ਇਸ ਤੋਂ ਬਾਅਦ ਹੈਗੀ ਬਾਈ ਜੀ ਨੀਲੀ ਰਾਵੀ, ਇਹ ਵੀ ਆਪਣੀ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਅੱਖਾਂ 'ਚ ਨਿਸ਼ਾਨ ਪ੍ਰੋਪਰ ਨੇ ਬਾਈ ਜੀ। ਬਾਕੀ ਚਾਰੇ ਖੁਰ ਨੇ ਬਾਈ ਚਿੱਟੇ, ਚੈੱਕ ਕਰੋ। ਸਭ ਤੋਂ ਵੱਡੀ ਗੱਲ ਹੈ ਪਿਓਰਟੀ ਦੀ। ਤੇ ਇਸ ਤੋਂ ਬਾਅਦ ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਪਸ਼ੂ ਬਾਈ ਜੀ। ਬਾਈ ਖੋਲ ਕੇ ਦਿਖਾਉਂਗੇ ਇਹਨੂੰ ਜੀ। ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਚੰਗਾ ਪਸ਼ੂ ਹੈ ਬਾਈ ਜੀ, ਨੀਲੀ ਰਾਵੀ ਪਿਓਰ। ਆ ਮੋੜ ਦੋ ਵੀਰੇ, ਚੰਗਾ ਪਸ਼ੂ ਹੈ ਜੀ। ਇਹਦੇ ਪਰ ਲਵਾਂਗੇ ਆਪਾਂ ਤੁਹਾਡੇ ਕੋਲ ਜਾਣਕਾਰੀ। ਭੁਲੇਖਾ ਖਾ ਗਿਆ ਤਾਂ ਬਾਈ, ਕੋਈ ਨਹੀਂ, ਹੋ ਜਾਂਦਾ ਕਈ ਵਾਰੀ। ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ।
ਚਲੇ ਵੀਰੇ ਚੌਦਾਂ ਪੰਦਰਾਂ ਚੌਦਾਂ ਲੀਟਰ ਹੈ ਵੀਰੇ ਇਸ ਟਾਈਮ।
ਕਿੰਨਾ ਦੁੱਧ ਹੈ ਜੀ? ਹਜੇ ਹੋਰ ਕਰ ਜੂ ਮਾੜਾ ਮੋਟਾ ਹੋਰ?
ਹਾਂਜੀ ਹਾਂ ਵੀਰੇ, ਦੋ ਕਿਲੋ ਹੋਰ ਹੋਰ ਵਧੂਗੀ।
ਠੀਕ ਹੈ ਬਾਈ ਜੀ। ਤੇ ਨਾਲ ਕੀ ਵੀਰੇ? ਤੇ
ਇਹਦੇ ਕੱਟੀ ਹੈ ਵੀਰੇ।
ਨਾਲ ਚੈੱਕ ਕਰੋ ਮੇਰਾ ਵੀਰ, ਨਾਲ ਬਾਈ ਜੀ ਕੱਟੀ ਹੈ ਇਹਦੇ। ਬਾਈ ਜੀ ਕਿੰਨਾ ਦੁੱਧ ਤਾਂ ਕਹਿੰਦੇ ਸੀਗੇ? ਚੌਦਾਂ।
ਚੌਦਾਂ ਲੀਟਰ ਵੀਰੇ, ਦੂਜੇ ਸੂਏ ਸੂਈ ਹੈ ਜੀ।
ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਇੱਕ ਚਾਲੀ ਹੈ ਵੀਰੇ, ਇੱਕ ਪੱਚੀ ਦੇ ਦਾਂਗੇ ਵੀਰੇ।
ਅੱਛਾ ਇੱਕ ਚਾਲੀ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ।
ਹਾਂਜੀ
ਠੀਕ ਹੈ ਮਾਣ ਤਾਣ। ਇਸ ਤੋਂ ਇਲਾਵਾ ਕੋਈ ਹੋਰ ਜਾਨਵਰ ਹੈਗਾ?
ਨਹੀਂ ਵੀਰੇ, ਤਿੰਨ ਇਸ ਟਾਈਮ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿਹੜੀ ਕਿਹੜੀ ਮੰਡੀ ਦੱਸਦੇ ਸੀਗੇ ਆਪਾਂ ਜੀ?
ਅਸੀਂ ਜਗਰਾਵਾਂ, ਖੰਨਾ ਵੀਰੇ, ਧਨੌਲਾ, ਬਾਦਲਾ ਸਾਰੀ ਜਾਂਦੇ ਵੀਰੇ
ਹਾਂਜੀ ਠੀਕ ਹੈ ਜੀ, ਠੀਕ ਹੈ। ਤੇ ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ ਆਪਾਂ ਜੀ?
ਆਪਣਾ।